Moga ਦੇ ਪਿੰਡ ਲੋਹਾਰਾ ਤੋਂ ਸੱਤ ਸਾਲ ਦੇ ਬੱਚੇ ਦੀ ਮਿਲੀ ਲਾਸ਼। ਬੀਤੇ ਮੰਗਲਵਾਰ ਨੂੰ ਡਰੇਨ ਵਿੱਚੋਂ ਸੱਤ ਸਾਲ ਦੇ ਬੱਚੇ ਦੀ ਲਾਸ਼ ਮਿਲਣ ਕਾਰਨ ਲੋਕਾਂ ਵਿੱਚ ਹੜਕੰਪ ਮਚ ਗਿਆ। ਪਿੰਡ ਦੇ ਲੋਕਾਂ ਨੇ ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਲਾਸ਼ ਨੂੰ ਡਰੇਨ ਵਿੱਚੋਂ ਬਾਹਰ ਕੱਢ ਕੇ ਮੋਗਾ ਦੇ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ। ਮ੍ਰਿਤਕ ਬੱਚੇ ਦਾ ਨਾਮ ਸੁਖਮਨ ਦੱਸਿਆ ਜਾ ਰਿਹਾ ਹੈ, ਜੋ ਕਿ ਪਿੰਡ ਲੋਹਾਰਾ ਦਾ ਹੈ। ਸੁਖਮਨ ਦੇ ਪਿਤਾ ਦੀ ਦੋ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ ਅਤੇ ਮਾਤਾ ਵੀਰਪਾਲ ਕੌਰ ਵੀ ਆਪਣੇ ਪਿੰਡ ਲੋਹਾਰਾ ਵਿੱਚ ਰਹਿੰਦੇ ਸਨ ਅਤੇ ਮਿਹਨਤ ਮਜ਼ਦੂਰੀ ਕਰਦੇ ਸਨ। ਪਿਛਲੇ ਦੋ ਦਿਨਾਂ ਤੋਂ ਸੁਖਮਨ ਦੀ ਮਾਤਾ ਵੀਰਪਾਲ ਕੌਰ ਵੀ ਲਾਪਤਾ ਹੈ, ਉਹਨਾਂ ਦਾ ਫੋਨ ਵੀ ਬੰਦ ਹੈ। ਇਸ ਮਾਮਲੇ ਵਿੱਚ ਸੁਖਮਨ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਵੀਰਪਾਲ ਦੇ ਪਿਤਾ ਦੋ ਸਾਲ ਪਹਿਲਾਂ ਮੌਤ ਹੋ ਗਈ ਸੀ, ਜਿਸ ਦੇ ਬਾਅਦ ਉਹ ਉਸਦੀ ਮਾਤਾ ਪਿੰਡ ਲੋਹਾਰਾ ਵਿੱਚ ਹੀ ਰਹਿ ਰਹੀ ਸੀ। ਬੁੱਧਵਾਰ ਦੀ ਸਵੇਰੇ ਸੂਚਨਾ ਮਿਲੀ ਤੇ ਅਸੀਂ ਇੱਥੇ ਆਏ। ਸੁਖਮਨ ਦੇ ਮਾਤਾ ਵੀਰਪਾਲ ਕੌਰ ਦਾ ਮੋਬਾਈਲ ਬੰਦ ਹੈ, ਉਹਨਾਂ ਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ। ਇਸ ਮੌਕੇ ਜਾਂਚ ਕਰਨ ਦੇ ਲਈ ਪਹੁੰਚੇ ਏਐਸਆਈ ਸੰਜੀਵ ਕੁਮਾਰ ਨੇ ਦੱਸਿਆ ਕਿ ਸਾਨੂੰ ਪਿੰਡ ਵਾਸੀਆਂ ਨੇ ਸੂਚਨਾ ਦਿੱਤੀ ਸੀ ਕਿ ਸੱਤ ਸਾਲ ਦੇ ਬੱਚੇ ਦੀ ਡਰੇਨ ਵਿੱਚੋਂ ਲਾਸ਼ ਮਿਲੀ। ਅਸੀਂ ਮੌਕੇ ਤੇ ਪਹੁੰਚੇ, ਲਾਸ਼ ਨੂੰ ਮੋਗਾ ਦੇ ਹਸਪਤਾਲ ਵਿੱਚ ਪਹੁੰਚਾ ਦਿੱਤਾ ਗਿਆ ਅਤੇ ਉਸ ਦਾ ਪੋਸਟਮਾਰਟਮ ਕਰਕੇ ਵਾਰਸਾਂ ਨੂੰ ਸੌਂਪ ਦਿੱਤਾ ਗਿਆ ਅਤੇ ਬਣਦੀ ਕਾਰਵਾਈ ਕਰ ਦਿੱਤੀ ਗਈ ਹੈ। ਦੋਸ਼ੀਆਂ ਦੀ ਜਲਦੀ ਭਾਲ ਕੀਤੀ ਜਾਵੇਗੀ।
ਇਹ ਮਾਮਲਾ ਜੀ ਪਿੰਡ ਲੋਹਾਰੇ ਤੋਂ ਹੈ ਜੀ। ਉਹ ਵੀਰਪਾਲ ਕੌਰ ਪਤਨੀ ਬਲਦੇਵ ਸਿੰਘ, ਉਹ ਪਿੰਡ ਲੋਹਾਰੇ ਵਿਆਹੀ ਹੋਈ ਸੀ। ਤਕਰੀਬਨ ਉਹਨੂੰ ਦੋ ਕੁ ਮਹੀਨੇ ਹੋ ਗਏ ਕਿ ਲੋਹਾਰੇ ਪਿੰਡ ਰਹਿੰਦੀ ਨਹੀਂ ਸੀ, ਉਹ ਕਿਸੇ ਹੋਰ ਜਗ੍ਹਾ ਤੇ ਰਹਿੰਦੀ ਸੀ। ਰਾਤ ਸਾਢੇ ਕੁ ਨੌ ਵਜੇ ਦੇ ਕਰੀਬ ਸਾਡੇ ਪਿੰਡ ਕੋਲ ਦੀ ਇੱਕ ਸੋਆ ਲੰਘਦਾ, ਉਹ ਸੋਏ ਦੇ ਉੱਤੇ ਉਹਦੇ ਮ- ਲੜਕੇ ਦੀ ਲਾਸ਼ ਕੋਈ ਮਾਰ ਕੇ ਸੱਟ ਗਿਆ। ਔਰ ਉੱਥੇ ਕੋਈ ਜ਼ਿਮੀਂਦਾਰ ਸੀਗਾ, ਉਹ ਖੇਤ ਗਿਆ, ਉਹਨੂੰ ਪਤਾ ਲੱਗਿਆ, ਉਹਨਾਂ ਨੇ ਸਾਨੂੰ ਫੋਨ ਕੀਤਾ। ਉਸ ਤੋਂ ਬਾਅਦ ਅਸੀਂ ਚੌਂਕੀ ਬਿਲਾਸਪੁਰ ਉੱਥੇ ਇਤਲਾਹ ਦਿੱਤੀ। ਬਾਕੀ ਦੀ ਕਾਰਵਾਈ ਪੁਲਿਸ ਦੇ ਰਹੀ ਹੈ। ਹੁਣ ਕਾਰਵਾਈ ਤਾਂ ਅਜੇ ਫਿਲਹਾਲ ਤਾਂ ਕੋਈ ਪਤਾ ਨਹੀਂ ਚੱਲ ਰਿਹਾ ਕੀ ਕਾਰਨ ਆ ਜੀ। ਪੋਸਟਮਾਰਟਮ ਹੋ ਰਿਹਾ, ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂ।
ਇੱਕ ਬੱਚਾ ਸੱਤ ਸਾਲ ਦਾ ਜੋ ਪਿੰਡ ਲੁਹਾਰਾ ਸੂਏ ਦੀ ਪਟੜੀ ਤੋਂ ਲਾਸ਼ ਮਿਲੀ ਉਸਦੀ, ਉਸ ਸੰਬੰਧੀ ਅਸੀਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ, ਜਿਸ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਜੈਸੀ ਸੂਰਤ ਹੋਵੇਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਜੋ ਬੱਚੇ ਦੀ ਮਾਤਾ ਉਸ ਦਾ ਵੀ ਅਜੇ ਪਤਾ ਨਹੀਂ ਲੱਗ ਰਿਹਾ, ਉਹਦੀ ਤਲਾਸ਼ ਜਾਰੀ ਹੈ। ਜੈਸੀ ਵੀ ਸੂਰਤ ਹੋਵੇਗੀ, ਵੈਸੀ ਕਾਰਵਾਈ ਵਾਧਾ ਜੁਰਮ
ਕੀ ਲੱਗ ਕੀ ਰਿਹਾ ਜੀ, ਬੱਚੇ ਦੀ ਮੌਤ ਕਿਵੇਂ ਹੋਈ ਹੈ?
ਅਜੇ ਤਾਂ ਉਸ ਬਾਰੇ ਅਸੀਂ ਕਹਿ ਨਹੀਂ ਸਕਦੇ। ਪੋਸਟਮਾਰਟਮ ਤੋਂ ਬਾਅਦ ਜੈਸੀ ਵੀ ਸੂਰਤ ਹੋਵੇਗੀ, ਵੈਸੀ ਕਾਰਵਾਈ ਹੋਵੇਗੀ।
ਬੱਚੇ ਦੇ ਨਾਮ ਕੀ ਹੈ ਤੇ ਉਮਰ ਕਿੰਨੀ?
ਬੱਚੇ ਦਾ ਨਾਂ ਸੁਖਮਨ, ਸਨ of late Shri Baldev Singh, ਵਾਸੀ ਲੁਹਾਰਾ।
ਇਹ ਬੱਚਾ ਰਹਿੰਦਾ ਕਿਹਦੇ ਨਾਲ ਸੀ?
ਇਹ ਬੱਚਾ ਆਪਦੀ ਮਾਂ ਨਾਲ ਰਹਿੰਦਾ ਸੀ।